ਇੱਥੇ ਆ ਬਾਈਕ ਵਗੈਰਾ ਲੱਗ ਜਾਂਦੀ ਹੈ ਤੇ ਇੱਧਰ ਬਾਬਾ ਜੀ ਦੀ ਫੋਟੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ YouTube channel ਤੇ। ਤੇ ਅੱਜ ਤੁਸੀਂ ਸਾਰੇ ਜਾਣੇ ਕਹਿੰਦੇ ਸੀ, ਕਮੈਂਟ ਕਰਦੇ ਸੀ ਸਾਰੇ ਜਾਣੇ ਕਿ ਆਪਣੇ ਪੇਕਿਆਂ ਦਾ HOME TOUR ਬਣਾਓ, ਤੇ ਅੱਜ ਅਸੀਂ ਬਣਾਉਣ ਲੱਗੇ ਹਾਂ HOME TOUR। ਤੁਹਾਨੂੰ ਸਾਰਾ ਦਿਖਾਵਾਂਗੇ ਵੀ ਹੁਣ ਕੀ ਕੀ ਚੇਂਜ ਕੀਤਾ ਹੈ ਅਸੀਂ ਘਰ ਵਿੱਚ। ਪਹਿਲਾਂ ਕਿਵੇਂ ਦਾ ਘਰ ਸੀ ਉਹ ਵੀ ਦੱਸਾਂਗੇ, ਤੇ ਹੁਣ ਕਾਫੀ ਚੇਂਜ ਆਇਆ ਘਰ ਵਿੱਚ, ਉਹ ਵੀ ਤੁਹਾਨੂੰ ਦੱਸਾਂਗੇ। ਤੁਹਾਡੇ ਨਾਲ ਸਾਰੀਆਂ ਗੱਲਾਂ ਬਾਤਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ। ਆਓ ਫਿਰ ਲੈ ਕੇ ਚੱਲਦੇ ਹਾਂ। ਆਹ ਘਰ ਦਾ ਸਾਡਾ ਮੇਨ ਗੇਟ ਆ।
ਚਲੋ।
ਪਹਿਲਾਂ ਗੇਟ ਹੋਰ ਸੀ ਬਲੈਕ ਕਲਰ ਦਾ, ਤੇ ਹੁਣ ਇਹ ਚੇਂਜ ਕੀਤਾ ਆ ਬਾਹਰੋਂ। ਤੇ ਅੱਗੇ ਦੇ ਨਾਲ ਆ ਵਾਸ਼ਰੂਮ ਆ। ਪਹਿਲਾਂ ਇਹ ਵੀ ਮਤਲਬ ਠੀਕ ਨਹੀਂ ਬਣਿਆ ਹੁੰਦਾ, ਇਹ ਬਹੁਤ ਪੇਂਟ ਪੂੰਟ ਵਗੈਰਾ ਕੰਧਾਂ ਨੂੰ ਨਹੀਂ ਹੈਗਾ। ਜਦੋਂ ਮੇਰੀ ਮੈਰਿਜ ਹੋਣ ਵਾਲੀ ਉਦੋਂ ਬਹੁਤ ਜ਼ਿਆਦਾ ਖਰਾਬ ਸੀ। ਫਿਰ ਇਹਨੂੰ ਦੀਪ ਦੀ ਜਦੋਂ ਮੈਰਿਜ ਸਾਰਾ ਘਰ ਤਿਆਰ ਕੀਤਾ ਸੀ ਫਿਰ। ਪਹਿਲਾਂ ਹੋਰ ਹੀ ਤੇ ਹੁਣ ਕਾਫੀ ਚੇਂਜ ਆ ਗਿਆ। ਤੇ ਅੱਗੇ ਨਾਲ ਆ ਕਿਚਨ ਆ, ਤੇ ਆਹ ਨਾਲ ਕਿਚਨ ਸਾਰਾ ਅੰਦਰੋਂ ਤਿਆਰ ਕੀਤਾ, ਆਹ ਸਾਰੇ ਖਾਨੇ ਬਣਾਏ ਆ। ਇਹ ਕਿਚਨ ਪਹਿਲਾਂ ਹੋਰ ਛੋਟੀ ਸੀ, ਇੱਥੋਂ ਜਿਹੜੀ ਨਾ ਇੱਕ ਦੀਵਾਰ ਨਿਕਲਦੀ, ਫਿਰ ਉਹ ਦੀਵਾਰ ਥੋੜੀ ਪਿੱਛੇ ਲੈ ਗਏ ਅਸੀਂ ਤੇ ਥੋੜੀ ਖੁੱਲੀ ਹੋ ਗਈ ਕਿਚਨ। ਪਰ ਫਿਰ ਵੀ ਅਜੇ ਛੋਟੀ ਕਹਿ ਦਿੰਦੇ ਕਿ ਛੋਟੀ, ਕੋ ਦੋ ਤਿੰਨ ਜਾਣੇ ਵੜ ਵੜ ਨਹੀਂ ਸਕਦੇ, ਮਸਾਂ ਦੋ ਜਾਣੇ ਹੀ ਆ ਜਾਂ ਇੱਕ ਜਣਾ ਰੋਟੀ ਪਕਾ ਸਕਦਾ ਹੈ। ਤੇ
ਪਹਿਲਾਂ ਫਿਲਟਰ ਲਾਤਾ, ਨਵਾਂ ਲਾਇਆ ਲਿਆ ਕੇ ਨਾ।
ਆਹ ਫਿਲਟਰ ਨਵਾਂ ਲਾਇਆ ਲਿਆ ਕੇ। ਤੇ ਆਹ ਰਸੋਈ, ਚਲੋ ਮੈਂ ਤੁਹਾਨੂੰ ਇਹ ਆਂਦੇ ਮੈਂ ਨਹੀਂ ਦੱਸਣਾ, ਤੇ ਇਹ ਰਸੋਈ ਇਹਨਾਂ ਨੇ ਤਿਆਰ ਕੀਤੀ ਸਾਰੀ। ਆ ਜਿਵੇਂ ਆਹ ਖਾਨੇ ਜਿਹੜੇ ਹੁੰਦੇ ਸਾਰੇ ਟਾਇਲ ਵਗੈਰਾ ਇਹਨਾਂ ਨੇ ਲਗਾਈ ਹੈ। ਇੱਧਰ ਹੇਠਾਂ ਵੀ ਜਿਹੜੇ ਆ ਬਣੇ ਹੋਏ ਆ ਸਾਰੇ ਦਰਾਜ ਵਗੈਰਾ, ਬਾਕਸ ਜਿਹੜੇ ਆ
ਇਹ ਹੇਠਾਂ ਆ ਬਕਸੇ ਬੁਕਸੇ ਹੇਠਾਂ ਮੈਂ ਹੀ ਤਿਆਰ ਕੀਤੇ ਵੈਸੇ। ਉਹ ਛੋਟੀ ਕਿਚਨ ਉਸ ਹਿਸਾਬ ਨਾਲ ਬੜੀ ਮੁਸ਼ਕਿਲ ਸੈੱਟ ਕੀਤੀ, ਪਰ ਹੋ ਗਈ।
ਉੱਪਰ ਵੀ ਬਾਕਸ, ਹੇਠਾਂ ਵੀ ਬਾਕਸ ਇਹਨਾਂ ਨੇ ਤਿਆਰ ਕੀਤੇ ਆ। ਨਾ ਨਹੀਂ, ਪਹਿਲਾਂ ਬਣੇ ਨਹੀਂ ਹੁੰਦੇ ਹੈ ਹੀ, ਪਰ ਡੈਡੀ ਜੀ ਨੇ ਬਣਾਏ ਸੀ ਪਹਿਲਾਂ ਆਪਣੇ ਹਿਸਾਬ ਨਾਲ।
ਹਾਂ, ਪਰ ਛੋਟ
ਉਹਨਾਂ ਨੇ ਦੂਜਾ ਸਨਮਾਈਕਾ ਲਾ ਤਾ ਤੇ ਬਣਾ ਤੇ ਮੁੜ ਕੇ ਫਿਰ ਚੇਂਜ ਕਰਤੀ ਰਸੋਈ, ਤੇ ਅਸੀਂ ਆਖਿਆ ਕਿ ਚਲੋ ਵਧੀਆ ਬਣਾਉਣੀ, ਦੀਪ ਵੀ ਕਹਿੰਦਾ ਵਧੀਆ ਬਣਾਉਣੀ। ਫਿਰ ਇਹ ਬਾਕਸ ਬਣਾਏ ਜਿਹੜੇ ਅੱਜ ਕੱਲ੍ਹ ਚੱਲਦੇ, ਤੁਹਾਨੂੰ ਪਤਾ ਹੀ ਕਿਚਨ ਵਿੱਚ। ਆਹ ਬਾਹਰ ਬਾਹਰ ਕਿਚਨ ਦੇ ਨਾਲ ਹੀ ਇਹਨਾਂ ਨੇ ਤਿਆਰ ਕੀਤਾ ਹੈ। ਇਹਨੂੰ ਵੈਂਟੀ ਕਹਿੰਦੇ ਨਾ, ਇਹਨੂੰ ਵੈਂਟੀ ਬੋਲਦੇ ਆ, ਜਿਹੜੀ ਅੱਜ ਕੱਲ੍ਹ ਚੱਲਦੇ ਪਏ।
ਹੂੰ।
ਆਹ ਨਾਲ ਹੀ ਦੀਪ ਦਾ ਰੂਮ ਆ, ਤੇ ਇਹ ਵੀ ਤਿਆਰ ਕੀਤਾ ਬਾਅਦ ਵਿੱਚ, ਇਹ ਵੀ ਇਹਨਾਂ ਨੇ ਕੀਤਾ ਆ ਸਾਰਾ, ਤੁਸੀਂ ਦੇਖਿਆ ਹੋਣਾ ਵਲੌਗ ਦੇ ਵਿੱਚ। ਤੇ ਬੈੱਡ ਵੀ ਦੁਬਾਰਾ ਲਿਆਂਦੇ। ਪਹਿਲਾਂ ਜਿਹੜੇ ਉਹ ਪਿਛਲੇ ਤੁਹਾਨੂੰ ਦਿਖਾਉਂਦੇ ਆ ਅਗਲੇ ਹਾਲ 'ਚ ਬੈੱਡ ਪਏ, ਉਹ ਪਹਿਲਾਂ ਇੱਥੇ ਹੁੰਦੇ ਸੀ, ਤੇ ਹੁਣ ਇਹ ਨਵੇਂ ਬਣਾਤੇ ਆ।
ਤੇ ਅਲਮਾਰੀ ਵੀ ਨਵੀਂ ਬਣਾਈ ਇਹਨਾਂ ਨੇ, ਬਣਾਈ ਹੈ ਵੀ ਅਲਮਾਰੀ। ਤੇ ਇੱਧਰ ਲੱਗੀ LCD। ਪਹਿਲਾਂ ਉਹ ਸਾਈਡ ਇੱਧਰ ਸਾਡੇ ਬੈੱਡ ਹੁੰਦੇ, ਇੱਧਰ ਢੋ ਹੁੰਦੀ ਸੀ ਤੇ ਉਧਰ ਅਸੀਂ ਟੀਵੀ ਰੱਖਿਆ ਹੁੰਦਾ ਬਲੈਕ ਐਂਡ ਵਾਈਟ, ਜਿਹੜੇ ਛੋਟੇ ਨਹੀਂ ਚੱਲਦੇ ਟੀਵੀ, ਉਹ ਹੁੰਦੇ ਸੀ।
ਨੁੱਕਰ 'ਚ।
ਨੁੱਕਰ ਦੇ ਵਿੱਚ ਲੱਕੜ ਦਾ ਸਲੈਬ ਬਣਾ ਕੇ ਨਾ ਡੈਡੀ ਨੇ ਉਹਦੇ ਉੱਪਰ ਟੀਵੀ ਰੱਖਿਆ ਹੁੰਦਾ ਸੀ ਤੇ ਹੁਣ ਇਹ ਲਗਾ ਲਿਆ। ਚਲੋ ਇਹ ਵੀ ਪਰਮਾਤਮਾ ਦੀ ਮਿਹਰ ਦੇ ਨਾਲ ਸਭ ਕੁਝ ਹੋਣ ਡਿਆ ਵਾ।
ਬਿਲਕੁਲ ਬਿਲਕੁਲ। ਤੇ ਬਾਕੀ ਆ ਕਮਰਾ ਸਾਰਾ ਮੈਂ ਰੈਨੋਵੇਟ ਕੀਤਾ, ਤਿਆਰ ਕੀਤਾ, ਯਾਨੀ ਕਿ ਵਾਲਪੇਪਰ ਵਗੈਰਾ ਜੋ ਵੀ ਆ ਸਭ। ਇੱਧਰ ਡਰੈਸਿੰਗ ਆ ਨੁੱਕਰ ਦੇ ਵਿੱਚ। ਤੇ ਆਲਰੇਡੀ ਪੈਨਲ ਆ ਬਣਾਇਆ ਹੈ ਥੋੜਾ ਜਿਹਾ ਠੀਕ। ਤੇ ਸਲੈਬ ਹੀ ਇੱਕ ਛੋਟੀ ਜਿਹੀ ਪਈ, ਇਹਨਾਂ ਕੱਢ ਕੁੱਢ ਦਿੱਤੀਆਂ ਸਲੈਬਾਂ ਵਿੱਚ। ਹਾਂ, PVC ਦਾ ਵੈਸੇ ਤਿਆਰ ਕੀਤਾ ਪੈਨਲ ਜਿਵੇਂ ਹਨਾ, ਤੇ ਉੱਪਰ ਛੱਤ ਵੀ PVC ਦੀ ਕੀਤੀ ਹੋਈ ਆ। ਤੇ ਬਾਕੀ ਆ ਵਾਲਪੇਪਰ ਲੱਗਾ ਦੀਵਾਰਾਂ ਨੂੰ। ਤੇ ਆ ਬੈੱਡ ਦੀ ਬੈਕ ਵਾ। ਆਹ ਇਹਦਾ ਵਨ ਪੀਸ ਬੈੱਡ ਬਣਾਇਆ, ਫਲੋਰ ਤੇ ਹੀ ਹੈ ਬੈੱਡ ਇਹਦਾ। ਗ੍ਰੇ ਕਲਰ ਦਾ ਮਾਈਕਾ ਲਾਇਆ ਦੀਪ ਨੇ, ਕਹਿੰਦਾ ਸੀ, ਦੀਪ ਕਹਿੰਦਾ ਗ੍ਰੇ ਕਲਰ ਹੀ ਲਾਉਣਾ। ਪਹਿਲਾਂ ਆਪਾਂ ਇਹ ਮੈਂ ਤੇ ਦੀਪ ਨੇ ਤਿਆਰ ਕੀਤਾ ਬੈੱਡਰੂਮ ਵੈਸੇ, ਕਿਉਂਕਿ ਦੀਪ ਵੀ ਕਰ ਲੈਂਦਾ। ਤੁਹਾਡੇ ਮਨ 'ਚ ਵੀ ਹੈਗਾ ਉਹ ਸਾਰਿਆਂ ਦੇ ਕਿ ਦੀਪ ਕੀ ਕੰਮ ਕਰਦਾ। ਕਈ ਵੀਰਾਂ ਨੂੰ ਕਮੈਂਟ ਕਰਦੇ ਦੀਪ ਕੰਮ ਕੀ ਕਰਦਾ। ਦੀਪ ਇਹੋ ਕੰਮ ਕਰਦਾ ਲੱਕੜ ਦਾ ਹੀ, ਨਾਲ ਮੇਰੇ ਨਾਲ ਜਾਂਦਾ ਤੇ ਵਿੱਚ ਕਈ ਛੁੱਟੀ ਵੀ ਕਰ ਜਾਂਦਾ, ਉਹ ਤੇ ਚਲੋ ਕਰਨੀਆਂ ਪੈਂਦੀਆਂ। ਤੇ ਬਾਕੀ ਆਹ ਅਲਮਾਰੀ ਆ ਸਲਾਈਡਿੰਗ। ਉਹ ਕਿਆ ਬਾਤ ਆ।
ਪਹਿਲਾਂ ਇੱਥੇ ਹੋਰ ਲਾਈਟ ਲੱਗੀ ਸੀ, ਉਹ ਮੇਰੇ ਖਿਆਲ 'ਚ ਸੜ ਗਈ ਤੇ ਇਹਨਾਂ ਨੇ ਦੁਬਾਰਾ ਲਿਆ ਕੇ ਲਾਈ।
ਹੂੰ ਹੂੰ
ਵੈਸੇ ਬੈੱਡ ਦੇ ਦੋਵੇਂ ਸਾਈਡ ਹੁੰਦੀਆਂ, ਇੱਧਰ ਫਿਰ ਉਧਰੋਂ ਦੀਵਾਰ ਦੇ ਨਾਲ ਬੈੱਡ ਬਿਲਕੁਲ।
ਇਹ ਜਿਹੜਾ ਹੈਗਾ ਨਾ ਬੈੱਡਰੂਮ ਜਿਹੜਾ, ਇਹ ਬੜਾ ਛੋਟਾ ਵਾ। ਇਹ ਮੇਰੇ ਖਿਆਲ ਨਾਲ ਜ਼ਿਆਦਾ ਨਹੀਂ ਤੇ 10 ਬਾਈ 11 ਦਾ ਕਮਰਾ ਵਾ, ਬਹੁਤ ਛੋਟਾ ਜਿਹਾ ਕਮਰਾ। ਤੇ ਬਾਕੀ ਫਿਰ ਵੀ ਰੈਨੋਵੇਟ ਬੜਾ ਵਧੀਆ ਹੋਇਆ ਵਾ। ਆਹ ਰੋਲ ਵਾਲਾ ਪੇਪਰ ਲੱਗਾ ਸਾਰਾ ਹੀ। ਤੇ ਬਾਕੀ ਆ ਫਲੈਕਸੀ ਲਾਈ ਆਪਾਂ ਜਿਹੜੀ ਆ, ਇਹ ਦੀਪ ਦੇ ਕਹਿਣ ਤੇ, ਜੇ ਜਿਹੜੀ ਦੀਪ ਨੇ ਕਿਹਾ ਸੀ ਉਹੀ ਬਣੀ। ਉਹਨੇ ਇਹੋ ਪਸੰਦ ਸੀ, ਆਂਦਾ ਇਹੋ ਕਲਰ ਲਾਉਣਾ, ਪਿੰਕ ਜਿਹਾ, ਤੇ ਇਹੀ ਲੱਗਾ। ਤੇ ਪਹਿਲਾਂ ਇਹਦੀਆਂ ਗੱਦੀਆਂ ਜਿਹੜੀਆਂ ਸੀ ਉਹ ਵਾਈਟ ਕਲਰ ਦੀਆਂ ਸੀ, ਇਹ ਫਿਰ ਇਹਨੇ ਚੇਂਜ ਕਰਵਾਤੀਆਂ ਇਹਦੀਆਂ ਗੱਦੀਆਂ ਬੈੱਡ ਦੀਆਂ।
ਵਾਈਟ ਵੈਸੇ ਵੀ ਗੰਦੀਆਂ ਹੋ ਜਾਂਦੀਆਂ, ਗ੍ਰੇ ਕਲਰ।
ਹੂੰ ਹੂੰ ਪਹਿਲਾਂ ਲੈਦਰ ਲੱਗੀ, ਹੁਣ ਇਹਨੇ ਸਪੈਟ ਲਵਾ ਲਈ ਹੈ।
ਤੇ ਹੁਣ ਨਾਲ ਹੀ ਤੁਹਾਨੂੰ ਲੈ ਚੱਲਦੇ ਆ। ਪਹਿਲਾਂ ਗਲੀ ਹੈ ਤੇ ਨਾਲ ਇਹ ਕੱਚ ਦਾ ਦਰਵਾਜ਼ਾ ਲਗਾਇਆ। ਪਹਿਲਾਂ ਡੈਡੀ ਜੀ ਕਹਿੰਦੇ ਨਹੀਂ ਇੱਥੇ ਲੱਕੜ ਦਾ ਬਣਾਉਂਦੇ, ਫਿਰ ਅਸੀਂ ਸੋਚਿਆ ਨਹੀਂ ਕੱਚ ਦਾ ਲਗਾਉਂਦੇ, ਵਧੀਆ ਲੱਗਦਾ ਫਰੰਟ ਤੇ, ਨਾਲ ਹੀ ਦੀਪ ਦਾ ਕਮਰਾ, ਨਾਲ ਹੀ ਇਹ ਹੋ ਗਿਆ।
ਹੂੰ ਹੂੰ
ਤੇ ਆ ਗਲੀ ਹੈ ਛੋਟੀ ਜੀ ਇੱਦਾਂ ਹੀ, ਤੇ ਨਾਲ ਆ ਹਾਲ ਆ। ਇਹਨੂੰ ਕੀ ਬੋਲਦੇ ਨੇ?
ਲੋਬੀ ਕਹਿੰਦੇ ਛੋਟੀ ਜੀ।
ਗੈਸਟ ਰੂਮ ਕਿ ਡਰਾਇੰਗ ਰੂਮ ਕਹਿ ਦਿੰਦੇ ਆ। ਇੱਥੇ ਵੈਸੇ ਅਸੀਂ ਬੈੱਡ ਰੱਖਿਆ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਦੀ ਪਈ ਸੀ। ਆਹ ਬੈੱਡ ਜਿਹੜੇ ਨਾ ਦੀਪ ਦੇ ਰੂਮ 'ਚ ਪਹਿਲਾਂ ਹੁੰਦੇ, ਫਿਰ ਉੱਥੋਂ ਚੁੱਕ ਕੇ ਅਸੀਂ ਇੱਥੇ ਲੈ ਆਂਤੇ ਤੇ ਉੱਧਰ ਨਵੇਂ ਬਣਾਤੇ। ਉਹ ਕਹਿੰਦਾ ਨਵੇਂ ਬਣਾਉਣੇ। ਇੱਧਰ ਲੱਗੀ ਆ LCD, ਉਹ ਫੋਟੋ ਉੱਪਰ ਲੱਗੀ ਦੀਪ ਦੀ ਤੇ ਮੇਰੀ।
ਇਹਨੂੰ ਅਸੀਂ ਲੋਬੀ ਵੀ ਬੋਲਦੇ ਆ, ਡਰਾਇੰਗ ਰੂਮ। ਅਸੀਂ ਤੇ ਵੈਸੇ ਇਹ ਤੇ ਅਸੀਂ ਕਹਿੰਦੇ ਨਹੀਂ, ਹਾਲ ਹੀ ਕਹਿ ਦਿੰਦੇ, ਜਿਹੜਾ ਕੋਈ ਗੈਸਟ ਹੁੰਦਾ ਅਸੀਂ ਕਹਿ ਦਿੰਦੇ ਹਾਲ 'ਚ ਚਲ ਜਾਓ। ਇੱਥੇ ਚਲੋ ਅਜੇ ਸੋਫੇ ਵਗੈਰਾ ਨਹੀਂ ਲੱਗੇ ਤੇ ਉਹ ਵੀ ਦੀਪ ਕਹਿੰਦਾ ਕੋਈ ਨਹੀਂ ਲਗਾਵਾਂਗੇ ਅਜੇ। ਵੈਸੇ ਇਹਨਾਂ ਨੇ ਬੈੱਡ ਹੀ ਰੱਖਿਆ ਤੇ ਨਾਲ ਹੀ ਇਹਦੇ ਡਰੈਸਿੰਗ ਟੇਬਲ ਆ। ਇਹ ਪਹਿਲਾਂ ਨਹੀਂ ਹੈਗਾ, ਹੁਣ ਹੀ ਇਹ ਵੀ ਬਣਾਇਆ ਹੈ, ਪਹਿਲਾਂ ਇੱਥੇ ਹੈ ਨਹੀਂ, ਇਕੱਲਾ ਸ਼ੀਸ਼ਾ ਹੀ ਲੱਗਾ ਹੁੰਦਾ ਸੀ। ਆਹ ਚੀਜ਼ ਬਾਕਸ ਨਹੀਂ ਹੈਗਾ ਸੀ ਤੇ ਨਾ ਹੀ ਆ ਹੇਠਾਂ ਦਰਾਜ ਸੀ। ਇੱਕ ਆ ਪਿੱਛੇ ਆ ਰੂਮ, ਇਹਨੂੰ ਬੋਲਦੇ ਸਟੋਰ ਰੂਮ। ਸਟੋਰ ਰੂਮ ਉਧਰ ਪੇਟੀ ਹੈ, ਇੱਕ ਆਹ ਪੇਟੀ ਹੈ ਤੇ ਇੱਧਰ ਬੈੱਡ ਰੱਖੇ ਆ।
ਹੂੰ ਹੂੰ
ਆਹ ਜਿਹੜੇ ਬੈੱਡ ਉੱਪਰ ਹੁੰਦੇ ਸੀ ਕੋਠੇ ਤੇ, ਕੋਠੇ ਦੇ ਉੱਪਰ ਵੀ ਰੂਮ ਬਣਿਆ, ਉੱਥੇ ਹੁੰਦੇ ਸੀ ਬੈੱਡ, ਫਿਰ ਇਹ ਹੇਠਾਂ ਲੈਣ ਤੇ।
ਹੂੰ ਹੂੰ ਆਹ ਬਹੁਤ ਪੁਰਾਣਾ ਬੈੱਡ ਆ ਨਾ ਲੱਗਦਾ।
ਬੈੱਡ ਬਹੁਤ ਪੁਰਾਣਾ। ਤੇ ਜਿਹੜੀ ਆ ਟਾਇਲ ਲੱਗੀ, ਇਹ ਵੀ ਤੁਸੀਂ ਪੁੱਛਣਾ ਕਿ ਟਾਇਲ ਕਦੋਂ ਲੱਗੀ। ਇਹ ਵੀ ਦੀਪ ਦੀ ਮੈਰਿਜ ਤੇ ਉਦੋਂ ਲਗਾਈਆਂ ਸਭ ਟਾਇਲਾਂ ਜਿੰਨੀਆਂ ਵਿਹੜੇ 'ਚ ਲੱਗੀਆਂ ਆ ਉਦੋਂ। ਆ ਫਰਿੱਜ ਆ, ਅਲਮਾਰੀ, ਤੇ ਇੱਧਰ ਆ ਵਾ ਬਾਬਾ ਜੀ ਦਾ ਰੂਮ ਛੋਟਾ ਜਿਹਾ ਤਿਆਰ ਕੀਤਾ।
ਤੇ ਆਹ ਵਾਲਪੇਪਰ ਮੈਂ ਹੀ ਲਾਇਆ ਸੀ ਵੈਸੇ, ਇਹ ਆਪਾਂ ਹਾਲ ਗੇਟੋਂ ਲੈਂਦੇ ਸੀ ਵਾਲਪੇਪਰ। ਤੇ ਇੱਥੇ ਸੈਟਿੰਗ ਆ ਗਿਆ ਬੜਾ ਵਧੀਆ। ਇੱਕ ਵਾਰ ਇਹ ਕਾਫੀ ਚਿਰ ਦਾ ਲਾਇਆ, ਉਹਦਾ ਰੰਗ ਰੁੰਗ ਕੁਛ ਮਤਲਬ ਖਰਾਬ ਨਹੀਂ। ਇਹ ਹੈਗਾ ਰੋਲ ਵਾਲਾ ਵਾਲਪੇਪਰ। ਵੈਸੇ ਰੋਲ ਵਾਲਾ ਵਾਲਪੇਪਰ ਆਪਾਂ ਘੱਟ ਹੀ ਲਾਈਦਾ ਵਾ। ਇੱਥੇ ਲੱਗਾ ਵਾ, ਜਿੱਥੇ ਸਲਾਬ ਸਲੂਬ ਨਹੀਂ ਉੱਥੇ ਕਾਮਯਾਬ ਆ। ਇੱਥੇ ਸਲਾਬ ਬਿਲਕੁਲ ਨਹੀਂ ਹੈਗੀ, ਬੜਾ ਵਧੀਆ ਸੈੱਟ ਰਿਹਾ। 2-3 ਸਾਲ ਹੋ ਗਏ ਨੇ, ਬਹੁਤ ਸੈੱਟ ਰਿਹਾ ਵਾਲਪੇਪਰ। ਆ ਚੋਂ ਨਿਕਲ ਜਾਂਦਾ ਵਾ, ਜਿੱਥੇ ਮੋਟਰਸਾਈਕਲ ਵਗੈਰਾ ਗੱਡੀ ਲੱਗਦੀ ਉਹਨੂੰ ਪੋਰਚ ਕਹਿ ਦਿੰਦੇ ਆ।
ਤੇ ਨਾਲ ਹੀ ਸੱਚ ਤੁਹਾਨੂੰ ਦੱਸਿਆ ਨੀ, ਵਾਸ਼ਰੂਮ ਦੇ ਨਾਲ ਹੀ ਪੌੜੀਆਂ ਆ।
ਆਹ ਕਿੱਦਾਂ ਸਲਾਬ ਹੋਈ ਹੈ, ਇੱਥੇ ਵਾਲਪੇਪਰ ਲਾਓ ਲਿਆ ਕੇ।
ਪੇਂਟ ਕੀਤਾ, ਇੱਥੋਂ ਲੱਥ ਗਿਆ ਨਾ, ਸਲਾਬ ਬਹੁਤ ਆ।
ਚਲੋ
ਹੁਣ ਉੱਪਰ
ਬਾਕੀ ਆ ਸੁੱਚ ਕਰੋ ਚੈੱਕ ਤੁਸੀਂ, ਬੜੇ ਪੁਰਾਣੇ ਲੱਗੇ ਨੇ ਸੁੱਚ,
ਬਾਹਰ ਦਾ ਵੀ ਜਗਾ ਦੇ। ਚਲੋ
ਬਹੁਤ ਪੁਰਾਣੇ ਸੁੱਚ ਲੱਗੇ ਆ।
ਉੱਪਰ ਆਉਂਦੇ ਆ ਪਹਿਲਾਂ ਰੂਮ ਆ। ਇੱਥੇ ਆ ਜਿਹੜੇ ਬੈੱਡ ਆ, ਇਹ ਦਾਦੀ ਜੀ ਦੇ ਬੈੱਡ ਪਏ ਉਹਨਾਂ ਦੇ। ਇਹ ਹੇਠਾਂ ਹੁੰਦੇ ਸੀ ਤੇ ਇਹ ਫਿਰ ਉੱਪਰ ਲੈਣ ਤੇ ਜਿਹੜੇ ਇੱਥੇ ਵਾਲੇ ਉਹ ਨੀਚੇ ਲੈ ਗਏ ਅਸੀਂ। ਆਹ ਕੂਲਰ ਆ ਰੱਖਿਆ ਤੇ ਨਾਲ ਆ ਬਾਹਰ ਗੈਲਰੀ ਛੋਟੀ ਜਿਹੀ। ਇਹ ਵੀ ਸਾਰਾ ਚੇਂਜ ਕੀਤਾ ਹੁਣ ਹੀ, ਪਹਿਲਾਂ ਸਿੰਪਲ ਜਿਹਾ ਹੁੰਦਾ ਸੀ। ਆ ਗੈਲਰੀ ਛੋਟੀ ਜਿਹੀ।
ਗੈਲਰੀ ਗੈਲਰੀ ਬੜੀ ਛੋਟੀ ਜਿਹੀ।
ਇੱਧਰ ਗਮਲੇ ਗੁਮਲੇ ਹੁਣ ਹੀ ਰੱਖੇ। ਆ ਵੀ ਹੁਣ ਤਿਆਰ ਕੀਤਾ, ਸਟੀਲ ਦੀ ਆ ਵੀ ਲਾਈ।
ਛੋਟੀ ਜਿਹੀ ਗੈਲਰੀ ਹੈ ਨਾ।
ਲਓ ਜੀ, ਛੋਟੀ ਜਿਹੀ ਗੈਲਰੀ ਵਿਖਾਤੀ ਤੁਹਾਨੂੰ ਨਿੱਕੀ ਜੀ।
ਤੇ ਇੱਕ
ਸ਼ੁਰੂ ਹੁੰਦਿਆਂ ਸਾਰੇ ਖਤਮ ਹੋ ਗਈ ਗੈਲਰੀ।
ਤੁਸੀਂ ਸਾਰਿਆਂ ਨੇ ਕਹਿਣਾ ਕੱਪੜੇ ਕਿੱਦਾਂ ਸੁੱਟੇ ਇਹਨਾਂ ਨੇ। ਕੱਪੜੇ ਅਸਲ ਤੇ ਧੋਤੇ ਹੋਏ ਤੇ ਜਿਹੜੇ ਹੇਠਾਂ ਦੇ ਧੁੱਪ ਜਾਂਦੀ ਨਹੀਂ, ਫਿਰ ਅਸੀਂ ਉੱਪਰ ਹੀ ਖਿਲਾਰ ਦਿੰਦੇ। ਹੁਣ ਤੇ ਵੈਸੇ ਬੱਦਲ ਹੀ ਹੋਇਆ, ਅੰਦਰ ਹੀ ਇੱਦਾਂ ਸੁੱਟੇ ਆ ਤੇ ਬਾਹਰ ਵੀ ਆਹ ਛੋਟਾ ਜਿਹਾ ਬਰਾਂਡਾ ਆ, ਉੱਪਰ ਬਾਲੇ ਪਏ ਨੇ। ਇਹ ਤੇ ਵੈਸੇ ਜਦੋਂ ਮੇਰੀ ਵੀ ਮੈਰਿਜ ਸੀ ਉਦੋਂ ਦੇ ਬਾਲੇ ਪਏ ਨੇ ਇਦਾਂ ਦੇ ਇਦਾਂ ਹੀ। ਤੇ ਜਿਹੜੀ ਆਹ ਵਾਲੀ ਦੀਵਾਰ ਹੈ, ਉਦੋਂ ਮੇਰੇ ਦਾਦੀ ਦਾਦਾ ਜੀ ਜੀਂਦੇ ਸੀ, ਉਦੋਂ ਇਹ ਦੀਵਾਰ ਹੈ ਨਹੀਂ ਸੀ।
ਹੂੰ ਹੂੰ
ਤੇ ਮੁੜ ਕੇ ਬਾਅਦ ਵਿੱਚ ਜਦੋਂ ਮੈਰਿਜ ਹੋਈ ਦੀਪ ਦੀ ਮੇਰੀ, ਉਦੋਂ ਅਸੀਂ ਇਹ ਦੀਵਾਰ ਕੀਤੀ ਕਿ ਥੋੜ੍ਹਾ ਕਵਰ ਕਰ ਲਿਆ ਕਿ ਜਿਵੇਂ ਬਾਰਿਸ਼ ਵਗੈਰਾ ਆਉਂਦੀ ਫਿਰ ਕੱਪੜੇ ਸੁੱਕਣੇ ਪਾਉਣ ਵਾਸਤੇ ਅੰਦਰ ਆ ਤਾਰਾਂ ਬੰਨੀਆਂ, ਕਵਰ ਕਰਕੇ ਦਰਵਾਜ਼ਾ ਨਾਲ ਲਾ ਤਾ, ਪੌੜੀਆਂ ਦੇ ਕਰਕੇ ਉੱਪਰ ਦਰਵਾਜ਼ਾ ਲਾ ਤਾ।
ਅੱਛਾ ਅੱਛਾ, ਕਵਰ ਕਰਕੇ ਤਾਂ ਦਰਵਾਜ਼ਾ ਲਾਤਾ ਹਨਾ ਬਾਹਰ। ਹੂੰ ਹੂੰ ਹੂੰ।
ਇਹ ਵੀ ਡੈਡੀ ਜੀ ਨੇ ਆਪ ਹੀ ਲਾਇਆ ਦਰਵਾਜ਼ਾ।
ਇੱਧਰ ਆਪਣੇ ਸਟੋਰ ਨੂੰ
ਆਹ ਬਾਹਰ ਓਪਨ ਹੀ ਹੈ, ਇੱਥੇ ਨੀ ਛੱਤ ਪਾਈ। ਤੇ ਆਹ ਨਾਲ ਨਾਲ ਟੀਨਾਂ ਵਾਲਾ ਕਮਰਾ ਹੈ।
ਇੱਥੇ ਥੋੜ੍ਹੀ ਬਹੁਤ ਧੁੱਪ ਆ ਜਾਂਦੀ ਹੈ ਨਾ। ਇੰਨਾ ਕੁ ਓਪਨ ਰੱਖਿਆ ਵਾ।
ਇਹ 'ਚ ਡੈਡੀ ਨੇ ਟੀਨਾਂ ਵਾਲੇ ਕਮਰੇ 'ਚ ਆਪਣਾ ਹੀ ਸਮਾਨ ਰੱਖਿਆ, ਲੱਕੜ ਲੱਕੜ ਤੂੰਬੜ ਸਾਰਾ ਸਾਂਭਿਆ ਜਿਹੜਾ ਕੰਮ ਕਰਦੇ ਰਹੇ ਪਹਿਲਾਂ ਡੈਡੀ ਜੀ ਲੱਕੜ ਦਾ ਕੰਮ ਕਰਦੇ ਰਹੇ ਤੇ ਉਹ ਸਾਰਾ ਸਮਾਨ ਲੱਕੜ ਇੱਧਰ ਪਈਆਂ ਵੇ ਇਹ।
ਹੂੰ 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 ਇੱਥੇ ਧੁੱਪ ਧਾਪ ਆ ਜਾਂਦੀ ਹੋਣੀ ਨਾ ਥੋੜ੍ਹੀ ਬਹੁਤ, ਥੋੜ੍ਹੀ ਆਉਂਦੀ ਹੈ ਨਾ।
ਧੁੱਪ ਆ ਜਾਂਦੀ ਇੱਥੇ, ਧੁੱਪ ਆਉਂਦੀ ਨੀ ਇੱਥੇ, ਫਿਰ ਉੱਪਰ ਧੁੱਪ ਆਉਂਦੀ ਤੇ ਉੱਪਰ ਬਹਿ ਜਾਂਦੇ ਮੰਮੀ ਹੁਣੀ ਕਿਸੇ ਵੇਲੇ। ਇੱਧਰ ਡੈਡੀ ਜੀ ਨੇ ਆਪਣਾ ਬਾਗ ਬਗੀਚਾ ਲਾਇਆ ਵਾ, ਬੂਟੇ ਲਾਏ। ਪਹਿਲਾਂ ਆਹ ਸਾਰੀ ਕੰਧ ਭਰੀ ਸੀ, ਇੱਥੇ ਬੋਤਲਾਂ ਟੰਗੀਆਂ, ਬੋਤਲਾਂ ਦੇ ਵਿੱਚ ਮਿੱਟੀ ਪਾ ਕੇ ਦੁਪਹਿਰ ਆਣੀ ਕਿ ਸਭ ਕੁਝ ਲਾਇਆ ਸੀ, ਉਹ ਫਿਰ ਪੁੱਟ ਦਿੱਤਾ ਹੈ।
ਅੱਛਾ ਅੱਛਾ।
ਤੇ ਇੱਧਰ ਉੱਪਰ ਵੀ ਗਮਲੇ ਰੱਖੇ ਛੋਟੇ ਛੋਟੇ, ਭਾਵੇਂ ਕੋਈ ਲੰਘੇ ਸਿਰ 'ਚ ਹੀ ਵੱਜਣ ਕਿਸੇ ਦੇ।
ਆ ਇੱਧਰ ਆਪਣਾ ਪੌੜੀ ਲਾਈ।
ਆ ਇੱਧਰ ਪੌੜੀ ਲਾਈ ਹੈ, ਪੌੜੀਆਂ ਨੀ ਨਾ ਦੂਜੀਆਂ, ਫਿਰ ਪੌੜੀ ਲੱਕੜ ਦੀ ਲਾ ਤੀ। ਉੱਪਰ ਤੇ ਵੈਸੇ ਕੋਈ ਚੜ੍ਹਦਾ ਨਹੀਂ ਹੈ, ਦੀਪ ਹੀ ਚੜ੍ਹਦਾ ਜਦੋਂ ਲੋਹੜੀ ਹੁੰਦੀ, ਗੁੱਡੀਆਂ ਗੱਡੀਆਂ ਚੜਾਉਣੀਆਂ ਉਹਦੇ ਉੱਪਰ ਚਲ ਜਾਂਦਾ ਹੈ।
ਹੂੰ ਹੂੰ ਹੂੰ। ਵਧੀਆ।
ਆਹ ਡੈਡੀ ਜੀ ਨੇ ਤਿਆਰ ਕੀਤੀ ਗਰਿੱਲ। ਮਿਹਨਤ ਬਹੁਤ ਵੈਸੇ ਡੈਡੀ ਕਰਦੇ, ਜੇ ਤੇ ਕੰਮ ਕਰਦੇ ਰੀਝ ਨਾਲ ਕਰਦੇ, ਨਹੀਂ ਤੇ ਨਹੀਂ। ਉਹਨਾਂ ਨੇ ਆ ਲੱਕੜ ਦੀ ਆ ਗਰਿੱਲ ਤਿਆਰ ਕੀਤੀ ਛੋਟੀ ਜਿਹੀ, ਕੋਈ ਮਤਲਬ ਕੋਈ ਬੱਚਾ ਆਵੇ ਜਾਂ ਕੋਈ ਉਹਦੇ ਕਰਕੇ ਕੀਤੀ ਕਿ ਮਤਲਬ ਪੌੜੀਆਂ 'ਚ ਨਾ ਡਿੱਗੇ ਕੋਈ ਬੱਚਾ। ਹੁਣ ਆਪਣੀ ਹਰਗੁਣ ਵਾ, ਉਹਦੇ ਕਰਕੇ ਵੀ ਸੇਫਟੀ ਥੋੜ੍ਹੀ ਹੋ ਗਈ ਹੈ। ਤੇ ਨਾਲ ਹੀ ਆ ਇੱਧਰ ਵੀ ਆ ਵਾਸ਼ਰੂਮ ਹੈ, ਮਸ਼ੀਨ ਪਈ ਤੇ ਹੇਠਾਂ ਮਸ਼ੀਨ ਰੱਖੀ ਨਹੀਂ ਹੈ ਕਿਉਂਕਿ ਫਿਰ ਉਹ ਕੱਪੜੇ ਦੇ ਉੱਪਰ ਸੁੱਕਣੇ ਪਾਉਣੇ ਹੁੰਦੇ, ਫਿਰ ਉੱਪਰ ਹੀ ਮਸ਼ੀਨ ਰੱਖੀ ਵਾਸ਼ਰੂਮ ਦੇ ਵਿੱਚ। ਹੇਠਾਂ ਵਾਸ਼ਰੂਮ ਬਹੁਤ ਛੋਟਾ, ਉੱਥੇ ਮਸ਼ੀਨ ਆਉਣੀ ਨਹੀਂ ਨਾਲੇ।
ਅਸੀਂ ਆਏ ਘਰ ਇੱਧਰ। ਨਾ ਸੁੱਟੀ ਜਾ ਬੁਰਾ ਯਾਰ।
ਡੈਡੀ ਨੇ ਨੀ ਗੁੱਸੇ ਹੋਣਾ, ਕਹਿਣਾ ਮੇਰੀ ਧੀ ਬੂਰਾ ਬਾਲਣ ਡਈ, ਸਿੱਕ ਸਿੱਕ ਪੁੱਤ ਅੱਗ।
ਆ ਕਿੱਦਾਂ ਭਾਂਬੜ, ਉਹ ਰੁਕ ਜਾ ਨਾ ਵਾਲੀ ਸਾਰੀ ਬੋਰੀ ਮੁਕਾ ਛੜੀ ਬੂਰੇ ਦੀ। ਮਾਂ ਮੈਂ ਲੱਭ ਕੇ ਲਿਆਇਆ ਬੂਰਾ।
ਬੈਗ ਸੇਕ ਲਾ ਫਿਰ। ਚੱਲ ਪਏ ਆਪਾਂ ਪਲਾਟ ਚੋਂ ਘਰ ਨੂੰ ਵਾਪਸ ਫਿਰ। ਠੰਡ ਹੀ ਬੜੀ, ਸਮਝ ਲੱਗਦੀ ਨਹੀਂ ਬੰਦਾ ਕਿੱਧਰ ਨੂੰ ਜਾਵੇ, ਨਾ ਧੁੱਪ ਨਿਕਲਦੀ ਆ।